ਕੰਗ ਭਾਈ ਉਹਨਾਂ ਨੇ ਅੱਜ ਪੱਗਾਂ ਬੰਨ੍ਹਣ ਦਾ ਵੀ ਇੰਤਜ਼ਾਮ ਚੱਕਿਆ ਸੀ, ਜਿਨ੍ਹਾਂ ਨੇ ਬਣਾਉਣੀਆਂ ਤੁਰਲੇ ਵਾਲੀਆਂ ਉਹ ਬਣਾ ਸਕਦੇ ਆ। ਸੋ ਇਹ ਅੱਜ ਦੀ ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਇਹ ਪਸੰਦ ਹੈ, ਸਾਡੇ ਸ਼ੋਅ ਤੇ ਆਉਂਦੇ ਆ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਕਿਉਂਕਿ ਇਹਨਾਂ ਨਿਆਣਿਆਂ ਨੇ ਅਗਾਂਹ ਜਾ ਕੇ ਜਿਹੜੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ, ਸਾਡੀਆਂ ਤਾਂ ਏਦਾਂ ਨਿਕਲ ਜਾਣੀਆਂ ਕਿ ਪਹਿਲੀਆਂ ਬੂੰਦਾਂ ਜਿਹੜੀਆਂ ਡਿੱਗਦੀਆਂ ਉਹ ਫਿਨਿਸ਼ ਹੀ ਹੋ ਜਾਂਦੀਆਂ। ਸੋ ਅਸੀਂ ਉਹ ਪਹਿਲੀਆਂ ਬੂੰਦਾਂ ਅਗਾਂਹ ਇਹਨਾਂ ਨੇ ਚੱਕਣੇ।
Diljit Dosanjh ਦੇ ਔਰਾ ਟੂਰ ਦੇ ਵਿੱਚ ਐਸੇ ਰੰਗ ਲੱਗੇ ਜਿਸ ਨੂੰ ਵੇਖ ਕੇ ਹਰ ਕੋਈ ਕਹਿੰਦਾ, ਵਾਈ ਪੰਜਾਬੀ ਆ ਗਏ ਓਏ। ਤੇ ਨਾਲ ਹੀ ਜਿਸ ਤਰ੍ਹਾਂ ਨਾਲ ਪੱਗਾਂ ਸਜੀਆਂ, ਉਸ ਦਾ ਸ਼੍ਰੇਅ ਜਾਂਦਾ ਏ ਕੰਗ ਗੁਰਪ੍ਰਤਾਪ ਨੂੰ। ਜੀ ਹਾਂ, ਉਹਨਾਂ ਨੇ ਸਭ ਦੇ ਦਸਤਾਰਾਂ ਸਜਾਈਆਂ ਤੇ ਲੋਕ ਦਿਲ ਤੋਂ ਦਸਤਾਰਾਂ ਸਜਵਾਉਣ ਆਏ ਸੀ। ਉੱਥੇ ਦਸਤਾਰਾਂ ਦਾ ਲੰਗਰ ਲਾਇਆ ਗਿਆ, ਜਿੱਥੇ ਲੋਕ ਆ ਕੇ ਦਸਤਾਰ ਬਣਵਾ ਰਹੇ ਸੀ ਤੇ ਕਹਿ ਰਹੇ ਸੀ ਕਿ ਐਸੀ ਖੁਸ਼ੀ ਜ਼ਿੰਦਗੀ 'ਚ ਕਦੇ ਨਹੀਂ ਮਿਲੀ। ਜ਼ਰਾ ਵੇਖੋ ਕਿ ਔਰਾ ਟੂਰ ਨਿਊਜ਼ੀਲੈਂਡ ਦੇ ਵਿੱਚ ਜਦ ਪਹੁੰਚੇ Diljit Dosanjh ਤੇ ਕੰਗ ਗੁਰਪ੍ਰਤਾਪ ਦੀ ਟੀਮ ਨੇ ਕਿਸ ਤਰ੍ਹਾਂ ਦੇ ਨਾਲ ਉੱਥੇ ਮਾਹੌਲ ਨੂੰ ਕੁਝ ਹੋਰ ਹੀ ਬਣਾ ਦਿੱਤਾ।
ਕੰਗ ਭਾਈ ਉਹਨਾਂ ਨੇ ਅੱਜ ਪੱਗਾਂ ਬੰਨ੍ਹਣ ਦਾ ਵੀ ਇੰਤਜ਼ਾਮ ਚੱਕਿਆ ਸੀ, ਜਿਨ੍ਹਾਂ ਨੇ ਬਣਾਉਣੀਆਂ ਤੁਰਲੇ ਵਾਲੀਆਂ ਉਹ ਬਣਾ ਸਕਦੇ ਆ। ਸੋ ਇਹ ਅੱਜ ਦੀ ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਇਹ ਪਸੰਦ ਹੈ, ਸਾਡੇ ਸ਼ੋਅ ਤੇ ਆਉਂਦੇ ਆ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਕਿਉਂਕਿ ਇਹਨਾਂ ਨਿਆਣਿਆਂ ਨੇ ਅਗਾਂਹ ਜਾ ਕੇ ਜਿਹੜੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ, ਸਾਡੀਆਂ ਤਾਂ ਏਦਾਂ ਨਿਕਲ ਜਾਣੀਆਂ ਕਿ ਪਹਿਲੀਆਂ ਬੂੰਦਾਂ ਜਿਹੜੀਆਂ ਡਿੱਗਦੀਆਂ ਉਹ ਫਿਨਿਸ਼ ਹੀ ਹੋ ਜਾਂਦੀਆਂ। ਸੋ ਅਸੀਂ ਉਹ ਪਹਿਲੀਆਂ ਬੂੰਦਾਂ ਅਗਾਂਹ ਇਹਨਾਂ ਨੇ ਚੱਕਣੇ।
ਆ ਮੈਂ ਪੱਗ ਪਹਿਲੀ ਵਾਰ ਬੰਨ੍ਹੀ ਹੈ, ਮੈਨੂੰ ਪੱਗ ਬੰਨ੍ਹ ਕੇ ਬਹੁਤ ਵਧੀਆ ਫੀਲ ਹੋ ਰਿਹਾ ਤੇ ਮੈਂ ਹੁਣ ਅੱਗੋਂ ਲੱਗਦਾ ਕਿ ਮੈਨੂੰ ਪੱਗ ਬੰਨ੍ਹਣੀ ਸਾਰੀ ਉਮਰ ਲਈ ਪੱਗ ਬੰਨਾਂਗਾ।
ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਕਿਉਂਕਿ ਪਹਿਲੀ ਵਾਰ ਪੱਗ ਬੰਨ੍ਹੀ ਹੈ। ਸਭ ਕੁਝ ਤੁਹਾਡੀ ਬਦੌਲਤ ਹੈ। ਪੰਜਾਬ ਨੂੰ ਤੁਸੀਂ ਬਹੁਤ ਅੱਗੇ ਲੈ ਕੇ ਜਾ ਰਹੇ ਹੋ, ਪੰਜਾਬ ਦਾ ਬਹੁਤ ਰੋਸ਼ਨ ਕੀਤਾ ਤੁਸੀਂ। Thank you very much.
ਕਿ ਆ ਜਿਹੜਾ ਉਪਰਾਲਾ ਕੀਤਾ ਸਿਰ ਤੇ ਦਸਤਾਰਾਂ ਸਜਾਉਣ ਦਾ, ਪੱਗਾਂ ਸਜਾਉਣ ਦਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਤੇ ਦਿਲਜੀਤ ਸਾਹਿਬ, ਕਿਆ ਹੀ ਬਾਤਾਂ ਨੇ।
ਤੁਸੀਂ ਸਾਨੂੰ ਪੰਜਾਬੀ ਰੂਟਸ ਨਾਲ ਜੋੜਿਆ। 10 ਸਾਲ ਤੋਂ ਨਿਊਜ਼ੀਲੈਂਡ ਹੈਗੇ ਆ, ਪਰ ਜੋ ਦਿਲਜੀਤ ਭਾਜੀ ਨੇ ਕੀਤਾ ਇਸ ਸਟੇਜ ਤੇ ਪੰਜਾਬੀਆਂ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਜਾਣਾ, ਉਹ ਸਾਨੂੰ ਬਹੁਤ ਮਾਣ ਤੇ ਫਖਰ ਤੇ ਹੈ। ਇਸ ਕਰਕੇ ਅਸੀਂ ਪੰਜਾਬ ਨੂੰ ਹਰ ਥਾਂ ਤੇ ਪ੍ਰਮੋਟ ਕਰ ਰਹੇ ਹਾਂ ਵਿਦ ਪੱਗ। ਇਹ ਹੁਣ ਥੱਲੇ ਨਹੀਂ ਆਊਗੀ, ਇਹ ਉੱਪਰ ਹੀ ਜਾਊਗੀ।
ਕਿਉਂਕਿ ਸਾਨੂੰ ਇੱਕ ਖੁਸ਼ੀ ਮਿਲਦੀ ਹੈ ਜਦੋਂ ਇੰਨੀਆਂ ਸਾਰੀਆਂ ਪੱਗਾਂ ਅਸੀਂ ਬੰਨ੍ਹਨੇ, ਇੰਨੀਆਂ ਸਾਰੀਆਂ ਪੱਗਾਂ ਵਾਲੇ ਵੀਰ ਆਉਂਦੇ ਨੇ, ਇੰਨੇ ਪੱਗ ਨੂੰ ਪਿਆਰ ਕਰਦੇ।
ਕੰਗ ਭਾਈ ਉਹਨਾਂ ਨੇ ਅੱਜ ਪੱਗਾਂ ਬੰਨ੍ਹਣ ਦਾ ਵੀ ਇੰਤਜ਼ਾਮ ਚੱਕਿਆ ਸੀ, ਜਿਨ੍ਹਾਂ ਨੇ ਬਣਾਉਣੀਆਂ ਤੁਰਲੇ ਵਾਲੀਆਂ ਉਹ ਬਣਾ ਸਕਦੇ ਆ। ਸੋ ਇਹ ਅੱਜ ਦੀ ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਇਹ ਪਸੰਦ ਹੈ, ਸਾਡੇ ਸ਼ੋਅ ਤੇ ਆਉਂਦੇ ਆ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਕਿਉਂਕਿ ਇਹਨਾਂ ਨਿਆਣਿਆਂ ਨੇ ਅਗਾਂਹ ਜਾ ਕੇ ਜਿਹੜੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ, ਸਾਡੀਆਂ ਤਾਂ ਏਦਾਂ ਨਿਕਲ ਜਾਣੀਆਂ ਕਿ ਪਹਿਲੀਆਂ ਬੂੰਦਾਂ ਜਿਹੜੀਆਂ ਡਿੱਗਦੀਆਂ ਉਹ ਫਿਨਿਸ਼ ਹੀ ਹੋ ਜਾਂਦੀਆਂ। ਸੋ ਅਸੀਂ ਉਹ ਪਹਿਲੀਆਂ ਬੂੰਦਾਂ ਅਗਾਂਹ ਇਹਨਾਂ ਨੇ ਚੱਕਣੇ।
Diljit Dosanjh ਦੇ ਔਰਾ ਟੂਰ ਦੇ ਵਿੱਚ ਐਸੇ ਰੰਗ ਲੱਗੇ ਜਿਸ ਨੂੰ ਵੇਖ ਕੇ ਹਰ ਕੋਈ ਕਹਿੰਦਾ, ਵਾਈ ਪੰਜਾਬੀ ਆ ਗਏ ਓਏ। ਤੇ ਨਾਲ ਹੀ ਜਿਸ ਤਰ੍ਹਾਂ ਨਾਲ ਪੱਗਾਂ ਸਜੀਆਂ, ਉਸ ਦਾ ਸ਼੍ਰੇਅ ਜਾਂਦਾ ਏ ਕੰਗ ਗੁਰਪ੍ਰਤਾਪ ਨੂੰ। ਜੀ ਹਾਂ, ਉਹਨਾਂ ਨੇ ਸਭ ਦੇ ਦਸਤਾਰਾਂ ਸਜਾਈਆਂ ਤੇ ਲੋਕ ਦਿਲ ਤੋਂ ਦਸਤਾਰਾਂ ਸਜਵਾਉਣ ਆਏ ਸੀ। ਉੱਥੇ ਦਸਤਾਰਾਂ ਦਾ ਲੰਗਰ ਲਾਇਆ ਗਿਆ, ਜਿੱਥੇ ਲੋਕ ਆ ਕੇ ਦਸਤਾਰ ਬਣਵਾ ਰਹੇ ਸੀ ਤੇ ਕਹਿ ਰਹੇ ਸੀ ਕਿ ਐਸੀ ਖੁਸ਼ੀ ਜ਼ਿੰਦਗੀ 'ਚ ਕਦੇ ਨਹੀਂ ਮਿਲੀ। ਜ਼ਰਾ ਵੇਖੋ ਕਿ ਔਰਾ ਟੂਰ ਨਿਊਜ਼ੀਲੈਂਡ ਦੇ ਵਿੱਚ ਜਦ ਪਹੁੰਚੇ Diljit Dosanjh ਤੇ ਕੰਗ ਗੁਰਪ੍ਰਤਾਪ ਦੀ ਟੀਮ ਨੇ ਕਿਸ ਤਰ੍ਹਾਂ ਦੇ ਨਾਲ ਉੱਥੇ ਮਾਹੌਲ ਨੂੰ ਕੁਝ ਹੋਰ ਹੀ ਬਣਾ ਦਿੱਤਾ।
ਤੋ ਕੰਗ ਭਾਈ ਉਹਨਾਂ ਨੇ ਅੱਜ ਪੱਗਾਂ ਬੰਨਣ ਦਾ ਵੀ ਇੰਤਜ਼ਾਮ ਚੱਕਿਆ ਸੀ, ਜਿਨ੍ਹਾਂ ਨੇ ਬਣਾਉਣੀਆਂ ਤੁਰਲੇ ਵਾਲੀਆਂ ਉਹ ਬਣਾ ਸਕਦੇ ਆ। ਸੋ ਇਹ ਅੱਜ ਦੀ ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਇਹ ਪਸੰਦ ਹੈ, ਸਾਡੇ ਸ਼ੋਅ ਤੇ ਆਉਂਦੇ ਆ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਕਿਉਂਕਿ ਇਹਨਾਂ ਨਿਆਣਿਆਂ ਨੇ ਅਗਾਂਹ ਜਾ ਕੇ ਜਿਹੜੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ, ਸਾਡੀਆਂ ਤਾਂ ਏਦਾਂ ਨਿਕਲ ਜਾਣੀਆਂ ਕਿ ਪਹਿਲੀਆਂ ਬੂੰਦਾਂ ਜਿਹੜੀਆਂ ਡਿੱਗਦੀਆਂ ਉਹ ਫਿਨਿਸ਼ ਹੀ ਹੋ ਜਾਂਦੀਆਂ। ਸੋ ਅਸੀਂ ਉਹ ਪਹਿਲੀਆਂ ਬੂੰਦਾਂ ਅਗਾਂਹ ਇਹਨਾਂ ਨੇ ਚੱਕਣੇ।
ਆ ਮੈਂ ਪੱਗ ਪਹਿਲੀ ਵਾਰ ਬੰਨੀ ਹੈ, ਮੈਨੂੰ ਪੱਗ ਬੰਨ੍ਹ ਕੇ ਬਹੁਤ ਵਧੀਆ ਫੀਲ ਹੋ ਰਿਹਾ ਤੇ ਮੈਂ ਹੁਣ ਅੱਗੋਂ ਲੱਗਦਾ ਕਿ ਮੈਨੂੰ ਪੱਗ ਬੰਨ੍ਹਣੀ ਸਾਰੀ ਉਮਰ ਲਈ ਪੱਗ ਬੰਨਾਂਗਾ।
ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਕਿਉਂਕਿ ਪਹਿਲੀ ਵਾਰ ਪੱਗ ਬੰਨੀ ਹੈ। ਸਭ ਕੁਝ ਤੁਹਾਡੀ ਬਦੌਲਤ ਹੈ। ਪੰਜਾਬ ਨੂੰ ਤੁਸੀਂ ਬਹੁਤ ਅੱਗੇ ਲੈ ਕੇ ਜਾ ਰਹੇ ਹੋ, ਪੰਜਾਬ ਦਾ ਬਹੁਤ ਰੋਸ਼ਨ ਕੀਤਾ ਤੁਸੀਂ। Thank you very much.
ਕਿ ਆ ਜਿਹੜਾ ਉਪਰਾਲਾ ਕੀਤਾ ਸਿਰ ਤੇ ਦਸਤਾਰਾਂ ਸਜਾਉਣ ਦਾ, ਪੱਗਾਂ ਸਜਾਉਣ ਦਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਤੇ ਦਿਲਜੀਤ ਸਾਹਿਬ, ਕਿਆ ਹੀ ਬਾਤਾਂ ਨੇ।
ਤੁਸੀਂ ਸਾਨੂੰ ਪੰਜਾਬੀ ਰੂਟਸ ਨਾਲ ਜੋੜਿਆ। 10 ਸਾਲ ਤੋਂ ਨਿਊਜ਼ੀਲੈਂਡ ਹੈਗੇ ਆ, ਪਰ ਜੋ ਦਿਲਜੀਤ ਭਾਜੀ ਨੇ ਕੀਤਾ ਇਸ ਸਟੇਜ ਤੇ, ਪੰਜਾਬੀਆਂ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਜਾਣਾ, ਉਹ ਸਾਨੂੰ ਬਹੁਤ ਮਾਣ ਤੇ ਫਖਰ ਤੇ ਹੈ। ਇਸ ਕਰਕੇ ਅਸੀਂ ਪੰਜਾਬ ਨੂੰ ਹਰ ਥਾਂ ਤੇ ਪ੍ਰਮੋਟ ਕਰ ਰਹੇ ਹਾਂ ਵਿਦ ਪੱਗ। ਇਹ ਹੁਣ ਥੱਲੇ ਨਹੀਂ ਆਊਗੀ, ਇਹ ਉੱਪਰ ਹੀ ਜਾਊਗੀ।
ਕਿਉਂਕਿ ਸਾਨੂੰ ਇੱਕ ਖੁਸ਼ੀ ਮਿਲਦੀ ਹੈ ਜਦੋਂ ਇੰਨੀਆਂ ਸਾਰੀਆਂ ਪੱਗਾਂ ਅਸੀਂ ਬੰਨ੍ਹਨੇ, ਇੰਨੀਆਂ ਸਾਰੀਆਂ ਪੱਗਾਂ ਵਾਲੇ ਵੀਰ ਆਉਂਦੇ ਨੇ, ਇੰਨੇ ਪੱਗ ਨੂੰ ਪਿਆਰ ਕਰਦੇ।